ਹੁਣ ਮੇਰੀ ਗੱਲ ਸੁਣ, ਆਪਾਂ ਗੱਲ ਜਿਹੜੀ ਕਰੀ ਜਾਂਦੇ ਆ ਕੀੜਿਆਂ ਵਾਲੀ।
ਤੂੰ ਬਿੱਠਾਂ ਜੇ ਕੋਲ ਲੜੀ ਜਾਂਦਾ।
ਕੋਈ ਨਾ, ਬਿੱਠਾਂ 'ਚ ਇਹਨਾਂ 'ਚ ਹੀ ਬਣਨਾ ਕੁਛ ਹਨਾ। ਤੇ ਹੁਣ ਜਿਹੜੇ ਹੁਣ ਕੀੜੇ ਆ ਤਾਂ ਆਪਾਂ ਬਣਾ ਲਾਂਗੇ, ਬਣਾਵਾਂ ਕਿਵੇਂ ਹੁਣ, ਐ ਵੀ ਦੱਸ।
ਦੱਸ ਤਾਂ ਹੁਣ ਤੈਨੂੰ, ਹੁਣ ਹੁਣ ਕੀ ਰਮਾਇਣ ਪੜੀ
ਹੋਰ ਕੀ ਦੱਸਿਆ ਹੁਣ?
ਨਹੀਂ, ਹੁਣ ਉਹ ਯਾਰ ਇਹਦਾ ਉਹ ਕੀ ਜਾਂਦਾ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਖਲ ਖੁਲ ਪਾ ਕੇ ਬਣਾਉਣ।
ਖਾਲ ਚ ਬਣਦੇ ਆ ਇਹ ਯਾਰ, ਸਰੋਂ ਖਾਲ ਹੁਮਸ ਅਸਲ ਨਾ ਇਹ ਹਿਊਮਿਡਿਟੀ ਨਾਲ ਬਣਦੇ ਆ।
ਅੱਛਾ।
ਕਿਸੇ ਵੀ ਗਿੱਲੀ ਚੀਜ਼ 'ਚ
ਹਾਂ।
ਹਾਂ
ਗਰਮੈਸ਼ ਪੈ ਕੇ ਜੇ ਉਹ 'ਚ
ਯਾਰ ਥੱਲੇ ਖਾਲ ਸਿੱਟ ਕੇ,
ਹਾਂ,
ਹੁਮਸ ਬਣਦੀ ਆ।
ਤੂੜੀ ਸਿੱਟ ਕੇ, ਉੱਤੇ ਗਿੱਲੀ ਬੋਰੀ ਪਾ ਕੇ 2 ਦਿਨ ਪਾਣੀ ਛਿੜਕ ਦੇ, ਥੱਲੇ ਕੀੜੇ ਕੀੜੇ ਬਣ ਜਾਣਗੇ।
ਹਾਂ, ਕੀੜੇ ਕੀੜੇ
ਕਿਸੇ ਵੀ ਚੀਜ਼ 'ਚ ਥੱਲੇ ਹੁਮਸ ਬਣਦੀ ਆ ਜਦੋਂ,
ਟੱਬ 'ਚ ਬਣਾ ਲਾ,
ਹਾਂ
ਜਿਵੇਂ ਹੁਣ ਆਪਣੇ ਇੱਥੇ ਪਾਣੀ ਡੁੱਲ ਗਿਆ ਸੀਗਾ ਇੱਥੇ,
ਟੱਬ 'ਚ ਬਣ ਜਾਣਗੇ।
ਹਾਂ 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 ਹਾਂ
ਜੇ ਉਹਨੂੰ ਨਾ ਆਪਾਂ ਚੱਕਦੇ ਉਹ ਥੱਲੇ ਹੁਮਸ ਬਣ ਜਾਣੀ ਸੀ, ਉਹ ਥੱਲੇ ਜੀਵ ਪੈਦਾ ਹੋ ਜਾਣੇ ਸੀ। ਇਹ ਕਿੱਡੀ ਗੱਲ ਹੈ, ਜੀ ਤਾਂ ਉਹੀ ਪੈਦਾ ਹੋ ਜਾਂਦਾ ਹਰੇਕ ਚੀਜ਼ 'ਚ,
ਜੀ।
ਹੁਣ ਦੇ ਟਾਈਮ ਆਪਾਂ ਇਹ ਕਹਿੰਦੇ ਆ, ਮੰਨ ਲਾ ਕੁੱਤਾ ਸਭ ਤੋਂ ਵੱਧ, ਮੰਨ ਲਾ ਕਿਤੇ ਕੁੱਤੇ ਦੇ ਮਾੜਾ ਜਿਹਾ ਕੱਟ ਲੱਗ ਗਿਆ ਹੁਣ ਦੇ ਟਾਈਮ, ਜਿੱਥੇ ਮੱਖੀ ਉੱਥੇ ਕੱਲੇ ਆਏ ਨਹੀਂ ਵੀ ਇੱਥੇ ਪਾਤੇ ਆਪਾਂ, ਉੱਥੇ ਮੱਖੀ ਆਉਣੀ ਜ਼ਰੂਰੀ ਆ ਜੀ, ਫੇਰ ਬਣਨਗੇ।
ਹਾਂ ਹਾਂ, ਹੂੰ, ਅੱਛਾ,
ਜੇ ਮੱਖੀ ਉਹ ਤੇ ਬੈਠੂਗੀ ਥੋੜੀ, ਉਹ ਤੇ ਮੰਨ ਲਾ ਵੀ ਮਿੱਠਾ ਵੀ ਪਾਉਣਾ ਪਊਗਾ।
ਗੰਦ ਛੱਡੂ ਆਪਦਾ। ਹਾਂ ਹਾਂ ਹਾਂ, ਅੱਛਾ।
ਮੱਖੀ ਆਉਣੀ ਛਾਵੇਂ, ਮੱਖੀ ਆਉਣੀ ਜ਼ਰੂਰੀ ਆ ਉਹ ਤੇ। ਜਿੰਨੀ ਮੱਖੀ ਆਊਗੀ ਉਨੀ ਕੀੜਾ ਵੱਧ ਬਣੂ, ਉਹਨੇ ਆਂਡਿਆਂ ਦੇਣਾ, ਉਹ ਆਂਡੇ ਤੇ ਕੀੜਾ ਬਣਨਾ।
ਤੇ ਬੱਚੇ ਨੂੰ ਵੀ ਪਾ ਸਕਦੇ ਆ ਉਹ, ਤੇ ਜਿਹੜੀ ਵੱਡੀ ਮੁਰਗੀ ਹੁੰਦੀ ਆਪਣੇ ਆਂਡੇ ਵਾਲੀ,
ਹਾਂ, ਬੱਚਿਆਂ ਨੂੰ ਉਹਨੂੰ ਜਿਹਨੂੰ ਮਰਜ਼ੀ ਪਾ,
ਜਿਹਨੂੰ ਮਰਜ਼ੀ ਪਾਓ।
ਜਿਹਨੂੰ ਮਰਜ਼ੀ ਪਾ।
ਉਹ ਪ੍ਰੋਟੀਨ ਦਾ ਬੈਸਟ, ਜਿਵੇਂ ਉਹ ਕਹਿੰਦੇ, ਜਿਵੇਂ ਆਪਾਂ ਕਹਿੰਦੇ ਸ਼ੇਕ ਪੀ ਲਓ, ਆਂਡਾ ਖਾ ਲਓ,
ਹਾਂ, ਸਭ ਤੋਂ ਬੈਸਟ ਹੈ। ਫੀਡ 'ਚ ਵੀ ਨਹੀਂ ਉਹਨਾਂ ਮਿਲਦਾ ਮੁਰਗੀ ਨੂੰ,
ਹਾਂ ਹਾਂ
ਹੈਨਾ, ਪ੍ਰੋਟੀਨ ਜਿਵੇਂ ਆਪਾਂ ਨੂੰ ਜ਼ਰੂਰੀ ਆ, ਪ੍ਰੋਟੀਨ ਲਈ ਬੈਸਟ ਆ ਉਹ ਮੁਰਗੀ ਲਈ
ਹਾਂ, ਤੇ ਫਿਰ ਆਂਡੇ ਵਾਲੀ ਮੁਰਗੀ ਦਾ ਇਦੂ ਬੈਸਟ ਉਹਦੇ ਵਾਸਤੇ।
ਬਹੁਤ ਜ਼ਿਆਦੇ। ਉਹਨੂੰ ਮਾੜਾ ਜਿਹਾ ਵੱਡਾ ਕਰਕੇ ਪਾ ਲੇ,
ਬਹੁਤ ਵਧੀਆ।
ਅੱਛਾ।
4 ਦਿਨ ਪਾਲ ਲੇ, ਇਹੀ ਆ,
ਹਾਂ,
ਉਹ ਫੀਡ ਪਾਉਣ ਦੀ ਲੋੜ ਨਹੀਂ ਜੇ ਉਹ ਪਊਗਾ ਤਾਂ।
ਉਹਨੇ ਤਾਂ ਵਿੱਚ ਹੀ ਪਲੀ ਜਾਣਾ।
ਉਹ ਪਊਗਾ।
ਹਾਂ
ਜਿਵੇਂ ਹੁਣ ਤੇਰੇ ਕੋਲ ਤਾਂ ਹੁਣ 1200-1300 ਆ ਜਾਨਵਰ, ਤੇ ਇੰਨੇ ਨੂੰ ਬਣਾਉਣੀ ਔਖਾ ਹੋ ਜਾਂਦਾ ਉਹ।
ਹਾਂ,
ਨਹੀਂ ਵੀਰੇ, ਉਹਦੇ
ਟੱਬ ਭਰ ਕੇ ਬਣਾ ਦੇ।
ਹਾਂ, ਵੱਡਾ ਟੋਆ ਪੱਟ ਲੈ।
ਲਈ ਟੋਆ ਪੱਟ ਲਓ। ਜਿਵੇਂ ਆਪਾਂ ਨੂੰ ਪਤਾ ਯਾਰ ਵੀ ਇੱਥੇ ਮੱਖੀ ਵੱਧ ਆਉਂਦੀ ਆ, ਉਹ 'ਚ ਗੰਨੇ ਦਾ ਫੂਸਾ ਫਾਸਾ ਪਾ ਦੋ ਥੋੜਾ ਜਿਹਾ ਉੱਤੇ ਮਿੱਠੇ ਤੇ, ਮੱਖੀ ਆ ਕੇ ਬੈਠੂਗੀ।
ਹਾਂ ਹਾਂ, ਗੁੜ ਗਾੜ ਤੇ ਸਿੱਟਦੇ ਮਾੜਾ ਮੋਟਾ।
ਟੋਆ ਪੱਟ ਲਓ, ਬਾਹਲਾ ਡੂੰਘਾ ਨਾ ਪੱਟੋ, ਬੱਤਕ ਦਾ ਟੋਆ ਪੱਟ ਲਓ, ਮੰਨ ਲਾ ਫੁੱਟ ਕੁ ਡੂੰਘਾ ਪੱਟ ਕੇ 5 ਬਾਏ 5 ਦਾ ਕਰ ਲਓ, ਜਿੰਨੀ ਮਰਜ਼ੀ ਮੁਰਗੀਆਂ ਰਜਾਈ ਚੱਲੋ।
ਹਾਂ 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 ਹਾਂ
ਪਲੂ ਵੀ ਜੇ ਆਪਾਂ ਮਿਹਨਤ ਕਰ ਰਹੇ ਹਾਂ, ਪਲੂ ਵੀ ਫ੍ਰੀ 'ਚ
ਜਿਹੜੀ ਹੁਣ ਮੁਰਗੀ ਆ, ਰੂੜੀ ਚੋਂ ਕੀ ਖਾਂਦੀ ਆ?
ਹਾਂ
ਆਪਾਂ ਕਹਿੰਦੇ ਰੂੜੀ ਚੋਂ ਖਾਈ ਜਾਂਦੀ ਆ।
ਹਾਂ, ਵੀ ਰੂੜੀ ਗੋਹੇ 'ਚ ਮੂੰਹ ਮਾਰੀ ਜਾਂਦੀ ਆ।
ਜਮਾਂ ਬਰੀਕ ਜੀ ਹੁੰਦੇ ਜਿਹੜੇ ਆਪਾਂ ਨੂੰ ਦੀਂਦੇ ਨਹੀਂ, ਉਹ ਖਾਂਦੀ ਆ ਉਹ।
ਦਿੰਦੇ ਹੀ ਨਹੀਂ। ਅੱਛਾ।
ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਉਹ ਚੀਜ਼।
ਆਪਣੀ ਚੀਜ਼ ਪਲਦੀ ਫ੍ਰੀ 'ਚ ਹੈ ਜੇ ਮਿਹਨਤ ਕਰ ਲਾਂਗੇ ਆਪਾਂ। ਫੀਡ ਹੈ ਵੀ ਭਾਵੇਂ 1700-1800 ਰੁਪਏ ਦੀ 50 ਕਿੱਲੋ ਆ।
ਹਾਂ,
ਤੇ ਉਹ ਤੂੰ ਐ ਲਾ ਲਾ ਵੀ ਮੰਨ ਲਾ 3 ਕੁ ਦਿਨਾਂ 'ਚ ਬਣਾ ਲਾਂਗੇ ਆਪਾਂ ਜੇ ਬਣਾਉਣੇ ਆ।
ਹਾਂ, ਕੇਰਾ 3 ਦਿਨ ਲੱਗਣੇ ਆ, ਮਗਰ
ਅੱਛਾ।
ਹਾਂ ਹਾਂ, ਉਹ ਸਹੀ ਆ ਸਿਸਟਮ।
ਤਾਂ ਮਗਰ ਜੇ ਹੁਣ ਰਾਈ ਲਾਈ ਚੱਲ। ਹਾਂ, ਬਣੀ ਬਣੀ ਉਹਨੇ ਕੇਰਾ ਤਾਂ ਹੋਰ ਨਾਲੇ ਬਿਮਾਰੀ ਲੱਗਦੀ ਕੋਈ ਦੇਖ ਲਈ, ਨਾਲੇ ਬਿਮਾਰੀ ਲੱਗਦੀ ਜਾਨਵਰ ਨੂੰ ਇਹਦੇ ਦੀ।
ਨਾਲੇ ਗਰੋਥ ਵਧੀਆ ਉਹ, ਨਾਲੇ ਐ ਮੰਨ ਲਾ ਜਿਵੇਂ ਮੀਟ, ਜਿਵੇਂ ਮੀਟ ਖਾਂਦੇ ਆ, ਮੀਟ ਵਾਲਾ ਕੰਮ ਹੋ ਜਾਂਦਾ ਇਹਨਾਂ ਨੂੰ। ਮਾਸਾਹਾਰੀ ਬਣ ਜਾਣਗੇ ਤਾਂ।
ਇਹ ਮਾਸਾਹਾਰੀ ਜੀਵ ਹੈ ਇਹ। ਇਹ ਨਹੀਂ ਜਦੋਂ ਕਈ ਵਾਰ ਇਹਨਾਂ ਨੂੰ ਕੋਈ ਘਾਟ ਹੋ ਜਾਂਦੀ ਜਾਂ ਇਹਨੂੰ ਭੁੱਖੇ ਰਹਿੰਦੇ ਆ, ਇੱਕ ਦੂਜੇ ਨੂੰ ਖਾਣ ਲੱਗ ਜਾਂਦੇ, ਪਿੱਛੋਂ ਪਿੱਠਾ ਖਾ ਜਾਂਦੇ।
ਹਾਂ ਹਾਂ ਹਾਂ, ਜਿਵੇਂ ਆਪਾਂ ਉਹ ਗਏ ਸੀ ਉਹਦੇ ਕੋਲੇ, ਸਰਪੰਚ ਕੋਲੇ, ਉਹਦੇ ਕੋਲੇ ਖਾਈ ਜਾਂਦੇ ਸੀ।
ਹਾਂ ਹਾਂ, ਉਹ ਚੀਜ਼ ਹੈ, ਜੀਵ ਹੀ ਮਾਸਾਹਾਰੀ ਹੈ ਇਹ।
ਠੀਕ ਠੀਕ ਆ।
ਹਾਂ,
ਮਤਲਬ ਕੀੜੇ ਵੀ ਪਾਉਣੇ ਜ਼ਰੂਰੀ ਹੈ ਇਹਨਾਂ ਨੂੰ।
ਜ਼ਰੂਰੀ, ਸਭ ਤੋਂ ਜ਼ਰੂਰੀ ਹੈ, ਜੇ ਪੈ ਸਕਦੇ ਤਾਂ ਬਹੁਤ ਵਧੀਆ ਹੈ।
ਬਾਜ਼ਾਰਾਂ 'ਚ
ਚੱਲ ਮੈਂ
ਅਸਲ ਆਰਗੈਨਿਕ ਆਂਡਾ ਬਣ ਜੂ, ਜੇ ਕਹਿ ਕੇ ਬਣਾ ਹਿੱਕ ਠੋਕ ਕੇ ਦੇ ਦੀ ਅਗਲੇ ਨੂੰ, ਅਸਲ ਆਰਗੈਨਿਕ, ਪੂਰਾ ਆਰਗੈਨਿਕ ਆਂਡਾ ਬਣ ਜੂ, ਪਿਓਰ
ਮੁੱਲ ਮਿਲਦੇ ਆ। ਹਾਂ,
ਪੂਰਾ ਤੱਤ ਵਾਲਾ ਪਿਓਰ ਦੇਸੀ।
ਦੇਸੀ।
ਹਾਂ, ਵੀ
ਮੈਂ ਫਿਰ ਅੱਜ ਹੀ ਜਾ ਕੇ ਪਾਉਣਾ।
ਵੀ ਬਿਨਾਂ ਫੀਡ ਤੋਂ ਆ ਬਈ ਇਹ।
ਠੀਕ ਆ। ਨਹੀਂ, ਇੱਕ ਮੈਨੂੰ ਐਂ ਦੱਸ ਦੇ, ਇਹਨਾਂ ਨੂੰ ਐਂ ਦੇ ਦਰਸ਼ਕਾਂ ਨੂੰ ਰਾਏ ਵੀ ਹੁਣ ਤੂੰ ਵੀ ਖੜਾ ਬਾਈ ਕੋਲੇ ਹਨਾ, ਇਹ ਕਹਿਣਗੇ ਵੀ ਨਾਲ ਮੁਰਗਾ ਹੋਵੇ, ਮੁਰਗੀ ਨੇ ਅੰਡਾ ਤਾਂ ਬਿਨਾਂ ਮੁਰਗੇ ਤੋਂ ਵੀ ਅੰਡਾ ਦੇਈ ਜਾਂਦੀ ਆ।
ਸਾਰੇ ਬੰਦੇ ਅੱਜ ਕੱਲ ਪੜ੍ਹੇ ਲਿਖੇ ਹਨਾ।
ਹਾਂ।
ਇਹ ਜਿਹੜੇ ਆਪਣੇ ਪਿੰਡਾਂ ਵਾਲੇ ਬੰਦੇ ਆ, ਇਹ ਚੀਜ਼ ਆ ਕੇ ਕਹਿੰਦੇ ਆ।
ਹਾਂ।
ਮੰਨ ਲਾ ਵੀ ਮੁਰਗੇ ਵਾਲਾ ਅੰਡਾ।
ਹਾਂ।
ਸਿਰਫ ਜਿਹੜੇ ਬੰਦੇ ਤੂੰ ਜਿਮ ਵਾਲੇ ਬੰਦੇ ਤੋਂ ਜਾਂ ਆਪਣੇ ਤੋਂ ਜਿਹੜੇ ਸੀਨੀਅਰ ਬੰਦੇ ਉਹਨਾਂ ਤੋਂ ਮੈਂ ਪੁੱਛਿਆ ਵੀ ਆ, ਰਾਏ ਲੈਂਦੇ ਵੀ ਰਵੇ ਯਾਰ, ਆਪਾਂ ਤਾਂ ਹੁਣ ਸੁਭਾਵਿਕ ਗੱਲਾਂ ਕਰੀ ਜਾਂਦੇ ਵੀ ਉਹ ਕਹਿੰਦੇ ਵੀ ਯਾਰ ਜਿਹੜਾ ਪ੍ਰੋਟੀਨ ਦੀ ਮਾਤਰਾ ਉਹ ਚ ਬਈ, ਹੋਰ ਜਿਹੜੀਆਂ ਵੀ ਚੀਜ਼ਾਂ ਅੰਡੇ 'ਚ ਆ, ਉਹ ਸੇਮ ਰਹਿੰਦੀਆਂ।
ਹਾਂ। ਹਾਂ। ਹਾਂ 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 ਹਾਂ, ਹਾਂ। ਹੂੰ।
ਮੁਰਗੀ ਦੇ ਜਦੋਂ ਨਿਊਟ੍ਰੀਸ਼ਨ ਪੂਰੇ ਹੋ ਗਏ, ਉਹਨੇ ਅੰਡਾ ਉਦੋਂ ਰਿਲੀਜ਼ ਕਰਨਾ, ਓਨਾ ਟਾਈਮ ਨਹੀਂ ਰਿਲੀਜ਼ ਕਰਨਾ।
ਹੂੰ। ਉਦੋਂ ਰਿਲੀਜ਼ ਕਰਨਾ, ਹਾਂ।
ਮੁਰਗੇ ਵਾਲੇ ਦਾ ਕੀ ਚੱਕਰ ਹੁੰਦਾ?
ਹਾਂ।
ਸਪਰਮ ਗਿਆ ਅੰਦਰ, ਉਹ ਐਗ 'ਚ ਗਿਆ, ਉਹ 'ਚ ਬੱਚਾ ਤਿਆਰ ਹੋ ਜਾਣਾ, ਬਣ ਜਾਣਾ।
ਗਿਆ, ਐਗ 'ਚ ਗਿਆ, ਬੱਚਾ ਤਿਆਰ ਹੋ ਹਾਂ।
ਹੁਣ ਮੰਨ ਲਾ ਟਵਾਣੇ ਨੇ ਆ, ਮੰਨ ਲਾ 1000 ਮੁਰਗੀ ਪਾਈ ਬੈਠਾ, 100 ਮੁਰਗਾ ਛੱਡ ਲਿਆ, ਚੱਲ ਮੰਨ ਲਾ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ।
ਹਾਂ, ਪਾਈ ਬੈਠਾ, ਇਹ 'ਚ ਮੁਰਗੇ ਵੀ ਨਿਕਲਣਗੇ ਵਿੱਚੋਂ ਚੋਂ। ਹਾਂ।
ਆਂਡਾ ਰੋਜ਼ ਦਾ ਇਹਦੇ ਕੋਲੇ 700-800 ਆਂਡਾ ਰੱਬ ਨਾ ਕਰੇ 4 ਦਿਨ ਸੇਲ ਨਹੀਂ ਹੋਇਆ, 10 ਦਿਨ ਸੇਲ ਨਹੀਂ ਹੋਇਆ ਆਂਡਾ, ਸਟੋਰ ਕਰਨਾ ਪੈ ਗਿਆ।
ਹੋ ਗਿਆ। ਹਾਂ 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 ਹਾਂ, ਇਹੀ ਗੱਲ ਮੈਂ ਕਰਦਾ ਸੀ।
ਤਿਆਰ ਹੋਈ ਜਾਂਦੇ ਆ ਅੰਡੇ ਤਾਂ ਉਹਨੇ ਕੁਆਂਟੀਟੀ ਆਪਣੇ ਕੋਲੇ 700 ਆਂਡਾ ਡੇਲੀ ਦਾ ਵੇਚ ਆਪਾਂ 500 ਰਿਹਾ, 200 ਆਂਡਾ ਰੋਜ਼ ਦਾ ਸਟੋਰ ਕਰੀ ਜਾਂਦੇ ਆ।
ਪਿੱਛੇ ਹੋਈ ਜਾਂਦੇ ਆ। ਹਾਂ।
ਕੋਈ ਦਿਨ ਇਹੋ ਜਿਹਾ ਆ ਗਿਆ ਵੀ ਆਪਣਾ 500 ਆਂਡਾ ਨਹੀਂ ਵਿਕਿਆ, ਮੰਨ ਲਾ ਉਹਦੇ ਵਿੱਚ ਖੂਨ ਦੇ ਧੱਬੇ ਬਣ ਗਏ।
ਹਾਂ, ਬਣ ਗਏ।
ਮੇਰੇ ਵਰਗੇ ਨੇ ਉਹਦੀ ਕਹਿ ਦੇਣਾ, ਹਾਂ ਬਈ ਯਾਰ ਤੂੰ ਤਾਂ ਯਾਰ ਖੂਨ ਵਾਲੇ ਆਂਡੇ ਦੇਈ ਜਾਂਦਾ।
ਖੂਨ ਖੂਨ ਆਉਂਦਾ ਤੇਰੇ ਅੰਡਿਆਂ 'ਚ ਤਾਂ।
ਹਾਂ, ਪਿੱਟੂਗਾ।
ਹਾਲਾਂਕਿ ਉਹ 'ਚ ਬੱਚਾ ਬਣਨ ਦੀ ਤਿਆਰੀ ਹੋ ਗਈ, ਸਹੀ ਟੈਂਪਰੇਚਰ ਨਹੀਂ ਮਿਲਿਆ ਅੰਡੇ ਨੂੰ, ਜਾਂ ਤਾਂ ਲਾ ਲਓ ਕੋਈ ਵੀ ਕਾਰਨ ਲਾ ਲਓ, ਉਹਦਾ ਕੋਈ ਵੀ ਕਾਰਨ ਹੋ ਸਕਦਾ ਯਾਰ ਵੀ ਬੱਚਾ ਤਿਆਰ ਹੋਣ ਲੱਗ ਗਿਆ ਉਹ 'ਚ।
ਹਾਂ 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 ਹਾਂ।
ਜਦੋਂ ਉਹਦੇ ਵਿੱਚ ਯਾਰ ਭਰੂਣ ਵਗ ਗਿਆ, ਭਰੂਣ 'ਚ ਮੰਨ ਲਾ ਸਪਰਮ ਵਗ ਗਿਆ, ਉਹਨੇ ਤਾਂ ਬੱਚੇ ਨੇ ਤਿਆਰ ਹੋਣਾ ਹੀ ਹੋਣਾ।
ਹਾਂ ਹਾਂ, ਤਿਆਰ ਹੋਣਾ ਹੀ ਹੋਣਾ।
ਇਹ ਚੀਜ਼ ਮੰਨਦਾ ਮੈਂ ਤਾਂ।
ਹਾਂ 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 ਹਾਂ
ਠੀਕ ਹੈ, ਜਦੋਂ ਨਿਊਟ੍ਰੀਸ਼ਨ ਪੂਰੇ ਹੋ ਗਏ, ਮੁਰਗੀ ਨੇ ਆਂਡਾ ਉਦੋਂ ਲਾਉਣਾ। ਠੀਕ ਆ, ਮੁਰਗੇ ਰੱਖ ਲਓ, ਕੋਈ ਚੱਕਰ ਨਹੀਂ।
ਜਿਹੜਾ ਜਿਹੜਾ ਲੋਕ ਕਹਿੰਦੇ ਵੀ ਆਂਡਾ ਪਲ ਗਿਆ ਗਰਮੀ 'ਚ, ਪਲਦਾ ਵੀ ਉਹੀ ਹੈ ਜਿਹਦੇ ਸਪਰਮ ਆ।
ਹਾਂ।
ਹਾਂ,
ਬਿਨਾਂ ਸਪਰਮ ਵਾਲਾ ਆਂਡਾ ਪਲਦਾ ਨਹੀਂ, ਚਾਹੇ 20 ਦੇ ਰੱਖ ਲੈ ਚਾਹੇ ਮਹੀਨਾ ਰੱਖ।
ਚੱਲ ਕੀੜਿਆਂ ਕੀੜਿਆਂ ਵਾਲੀ ਗੱਲ ਤਾਂ ਤੁਹਾਡੀ ਸਹਿਮਤ ਆ, ਤਾਂ ਚੱਲ ਆਪਾਂ ਪਾਉਣੀ, ਉਹ ਤਾਂ ਨੋਰਮਲ ਗੱਲ ਆ। ਇੱਕ ਯਾਰ ਕੁਲਦੀਪ, ਤੁਸੀਂ ਫਾਰਮ ਕਰਦੇ, ਬਾਈ ਵੀ ਕਰਦਾ ਨਾ, ਮੈਂ ਵੀ ਕਰਦਾ, ਵੀ ਇਹ ਮਾੜਾ ਜਿਹਾ ਯਾਰ ਇੱਕ ਵਾਰੀ ਦੁਬਾਰੇ ਠੋਕ ਕੇ ਕਹਿ ਦਿਓ ਵੀ ਇਹ ਚੀਜ਼ ਆਂਡੇ ਮੁਰਗੇ ਨਾਲ ਤੇ ਮੁਰਗੀ ਦਾ ਹੋਣ ਦਾ ਕੋਈ ਸੰਬੰਧ ਨਹੀਂ।
ਉਹ ਦੱਸਤਾ ਦਿੱਤਾ ਹੁਣ ਸਾਰਾ ਕੁਝ
ਨਹੀਂ ਠੋਕ ਕੇ ਕਹਿਣ ਦੀ ਲੋੜ ਹੀ ਨਹੀਂ,
ਇਹ ਠੋਕ ਕੇ ਕਹਿ ਮਾੜਾ ਜਿਹਾ ਇੱਕ ਵਾਰੀ।
ਹੋ ਕੇ ਆਏ ਕਹਿ ਨਾ ਲੈ।
ਨਿਊਟ੍ਰੀਸ਼ਨ ਵੈਲਿਊ ਦਾ ਫਰਕ ਨਹੀਂਗਾ।
ਹਾਂ
ਜੇ ਹੁਣ ਕੋਈ ਬੰਦਾ
ਜਿਹੜਾ ਕਹਿੰਦਾ
ਹਾਂ
ਆਖੂਗਾ ਵੀ ਯਾਰ ਮੁਰਗੇ ਵਾਲੇ ਆਂਡੇ ਤੇ ਇਹ 'ਚ ਡਿਫਰੈਂਸ ਆ, ਕੀ ਡਿਫਰੈਂਸ ਆ?
ਹਾਂ ਹਾਂ।
ਕੱਲਾ ਬੱਚਾ ਬਣਨ ਦਾ ਡਿਫਰੈਂਸ ਆ,
ਜਿਹੜਾ ਬੰਦਾ ਐਂ ਕਹਿੰਦਾ ਵੀ ਮੁਰਗੇ ਤੋਂ ਬਿਨਾਂ ਆਂਡਾ ਨਹੀਂ ਦਿੰਦੀ ਮੁਰਗੀ, ਵੀ
ਹੁਣ ਜਿਵੇਂ ਮੈਂ ਹਾਂ
ਉਹ ਵੀ ਦਿੰਦੀ ਆ।
ਉਹ ਐਂ ਕਹਿੰਦੇ ਨਾ ਵੀ ਇਹ ਬਰੀਡਾਂ ਹੀ ਇਹੋ ਜਿਹੀਆਂ ਦਿੰਦੀਆਂ ਨੇ ਮੁਰਗੇ ਤੋਂ ਬਿਨਾਂ।
ਹਾਂ
ਉਹ ਜਿਹੜੀ ਬਰੀਡ ਨੂੰ ਐਂ ਮੰਨਦੇ ਵੀ ਆਹ ਮੁਰਗੇ ਤੋਂ ਬਿਨਾਂ ਨਹੀਂ ਦਿੰਦੀ, ਸੀਲ ਹੈ, ਦੇਸੀ ਹੈ, ਕੋਈ ਹੈ, ਸ਼ਰਤ ਲਾ ਕੇ ਮੇਰੇ ਨਾਲ ਆ ਜਾਣਾ ਇੱਥੇ, ਬਿਨਾਂ ਮੁਰਗੇ ਤੋਂ ਚੱਕ ਲੈਣਾ, ਆਂਡੇ ਦਵਾ ਦੂੰ।
ਹਾਂ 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 ਹਾਂ। ਲੈ ਬਈ,
ਆਂਡੇ ਦਵਾ ਤੇ ਉਹਦਾ ਜਾਨਵਰ ਰੱਖੂ ਮੈਂ,
ਹਾਂ, ਦੇ ਦਿੰਦੀ ਆ।
ਹਾਂ,
ਜੇ ਨਾ ਦਵਾਏ ਉਹਨੇ ਜਾਨਵਰ ਦੇ ਆਦੇ ਪੈਸੇ ਦੇ ਦਿਓ।
ਲੈ ਬਈ, ਹੁਣ ਸੁਣ ਲਿਓ ਵੀਡੀਓ ਵਿੱਚ, ਠੀਕ ਹੈ ਨਾ, ਮੁਰਗੇ ਦਾ ਕੋਈ ਸੰਬੰਧ ਨਹੀਂ ਮੁਰਗੀ ਨਾਲ, ਠੀਕ ਆ। ਉਹਦਾ ਜੇ ਬੱਚਾ ਕਢਾਉਣਾ
ਕੱਲੇ ਕੱਲੇ ਇਹਦੇ 'ਚ
ਸਬੰਧ
ਗਾ,
ਨਹੀਂ,
ਹੈਗਾ, ਸਬੰਧ ਹੈਗਾ, ਸਬੰਧ ਨਹੀਂ ਕਹਿੰਦੇ,
ਜੇ ਬੱਚਾ ਕਢਾਉਣਾ ਫੇਰ ਹੈਗਾ। ਹਾਂ,
ਬੱਚਾ ਕਢਾਉਣ ਲਈ ਹੈਗਾ,
ਮੇਲ ਫੀਮੇਲ ਸਬੰਧ ਹੈਗਾ।
ਸੰਬੰਧ ਹੈ, ਉਹਦਾ ਸੰਬੰਧ
ਹਾਂ,
ਆਂਡਾ ਦੇਣ ਨਾਲ ਕੋਈ ਸੰਬੰਧ ਨਹੀਂ ਮੁਰਗੇ ਦਾ।
ਹੈਗਾ ਜੇ ਬੱਚਾ ਕਢਾਉਣਾ ਤਾਂ, ਜੇ ਆਪਾਂ ਖਾਣ ਵਾਸਤੇ ਵਰਤਣਾ।
ਕੱਲਾ ਓਏ ਪਹਿਲਾ ਵਹਿਮ
ਨਿਊਟ੍ਰੀਸ਼ਨ ਜਿਹੜੇ ਉਹ ਚ ਮੰਨ ਲਾ ਵੀ ਯਾਰ ਜਿਹੜੇ ਉਹ ਚ ਤੱਤ ਹੈ ਤੇ ਉਹ ਚ ਆਂਡੇ ਚ ਸੇਮ ਤੱਤ ਹੈ, ਫਰਕ
ਹਾਂ ਹਾਂ
ਵੱਡਾ ਵਹਿਮ ਮੈਂ ਇਹੀ
ਕੀ ਹੈ?
ਹਾਂ ਹਾਂ ਹਾਂ
ਕੱਢ ਦਿੰਦਾ ਤੈਨੂੰ ਵੀ ਇਹ ਕੱਲਾ ਮੁਰਗੀ 'ਚ ਨਹੀਂ, ਇਹ ਕਬੂਤਰਾਂ 'ਚ ਵੀ ਹੈ, ਇਹ ਘੁੱਗੀਆਂ 'ਚ ਵੀ ਹੈ, ਇਹ
ਹਾਂ, ਮੁਰਗੀਆਂ ਵੀ ਲਾਉਂਦੀ ਆ, ਕਬੂਤਰ ਮੇਰੇ
ਹਾਂ
ਬੱਤਕਾਂ 'ਚ ਵੀ ਹੈ।
ਕੋਲ ਕਬੂਤਰ ਰੱਖੇ ਹੋਏ ਆ,
ਹਾਂ ਹਾਂ
ਇਹ ਜਿੰਨੇ ਪੰਛੀ
ਉਹ ਕੱਲੀਆਂ ਉਹੀ ਲਾਉਂਦੀਆਂ ਅੰਡੇ।
ਹਾਂ
ਬਹੁਤ ਬੰਦਿਆਂ ਕੋਲੇ ਕਬੂਤਰ ਰੱਖੇ
ਪ੍ਰਜਾਤੀ ਦੇ ਜੀਵ ਹੈ, ਹਰੇਕ ਦਾ
ਹਾਂ।
ਹੋਣਗੇ, ਤੂੰ ਦੇਖ ਲਈ ਕੱਲੀਆਂ ਕਬੂਤਰੀਆਂ ਅੰਡੇ ਲਾਉਂਦੀਆਂ,
ਕਿਸੇ ਨਾਲ ਕੋਈ ਆਂਡੇ ਦਾ ਕੋਈ ਸੰਬੰਧ ਨਹੀਂ।
ਠੀਕ ਆ, ਓਕੇ।
ਹਾਂ।